Fastway Amritsar khabarnama ਵੱਲੋਂ ਅੰਮ੍ਰਿਤਸਰ ਦੇ ਹਰ ਇੱਕ ਮੁੱਦੇ ਨੂੰ ਬੇਬਾਕੀ ਨਾਲ ਚੁੱਕਿਆ ਜਾਂਦਾ ਹੈ, ਪਰ ਪ੍ਰਸ਼ਾਸਨ ਅਤੇ ਸੰਬੰਧਿਤ ਵਿਭਾਗਾਂ ਵੱਲੋਂ ਛੇਤੀ ਇਹਨਾਂ ਮੁੱਦਿਆਂ ਤੇ ਕੋਈ ਕਾਰਵਾਈ ਨਹੀਂ ਕੀਤੀ ਜਾਂਦੀ, ਕਿਉਂਕਿ ਸੰਬੰਧਿਤ ਵਿਭਾਗਾਂ ਨੂੰ ਆਮ ਜਨਤਾ ਦੀਆਂ ਸਮੱਸਿਆਵਾਂ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ। ਇਸ ਵੇਲੇ ਅੰਮ੍ਰਿਤਸਰ ਦੀ ਇੱਕ ਇਹੋ ਜਿਹੀ ਸਮੱਸਿਆ ਜਿਸ ਵੱਲ ਕਿਸੇ ਦਾ ਕੋਈ ਧਿਆਨ ਨਹੀਂ। ਅਸੀਂ ਗੱਲ ਕਰ ਰਹੇ ਹਾਂ ਬੀਆਰਟੀਐਸ ਕੋਰੀਡੋਰ ਅਤੇ ਲੇਨ ਦੀ, ਜਿਸ ਨਾਲ ਆਏ ਦਿਨ ਹਾਦਸੇ ਹੋ ਰਹੇ ਹਨ। ਦੋ ਦਿਨ ਪਹਿਲਾਂ ਬੱਸ ਚਾਲਕ ਦੀ ਲਾਪਰਵਾਹੀ ਕਾਰਨ ਛੱਤ ਤੇ ਬੈਠੇ ਕੁਝ ਲੋਕ ਬੀਆਰਟੀਐਸ ਕੋਰੀਡੋਰ ਦੀ ਛੱਤ ਨਾਲ ਟਕਰਾਉਣ ਕਾਰਨ ਉਹਨਾਂ ਦੀ ਮੌਤ ਹੋ ਗਈ ਅਤੇ ਵਿਭਾਗਾਂ ਵੱਲੋਂ ਇੰਨੇ ਵੱਡੇ ਹਾਦਸੇ ਤੋਂ ਬਾਅਦ ਵੀ ਕੋਰੀਡੋਰ ਅਤੇ ਲੇਨ ਸੰਬੰਧੀ ਕੁਝ ਨਹੀਂ ਸੋਚਿਆ ਗਿਆ। ਇਸ ਸੰਬੰਧੀ ਅੰਮ੍ਰਿਤਸਰ ਤੋਂ ਸਮਾਜ ਸੇਵਕ ਬਾਲਕ੍ਰਿਸ਼ਨ ਸ਼ਰਮਾ ਨੇ ਗੱਲਬਾਤ ਕਰਦਿਆਂ ਆਖਿਆ ਕਿ ਸੰਬੰਧਿਤ ਵਿਭਾਗਾਂ ਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ ਹੈ।
ਬੀਆਰਟੀਐਸ ਪ੍ਰੋਜੈਕਟ ਜਿਹੜਾ ਉਹ ਹੁਣ ਪੂਰੀ ਤਰ੍ਹਾਂ ਜਿਹੜਾ ਮੌਤ ਦਾ ਘਰ ਬਣ ਚੁੱਕਾ ਹੈ, ਕਿਉਂਕਿ ਪਿਛਲੇ ਦੋ ਦਿਨ ਪਹਿਲਾਂ ਜਿਹੜੀਆਂ ਤਿੰਨ ਮੌਤਾਂ ਹੋਈਆਂ ਨੇ ਇਸ ਕੋਰੀਡੋਰ ਦੇ ਕਾਰਨ, ਉਹ ਕਾਫੀ ਚਰਚਾ ਦਾ ਵਿਸ਼ਾ ਹੈ। ਭਾਵੇਂ ਬੱਸ ਡਰਾਈਵਰ ਦੇ ਉੱਤੇ ਪਰਚਾ ਦਰਜ ਕਰ ਦਿੱਤਾ ਗਿਆ ਹੈ ਤੇ ਹਜੇ ਵੀ ਜਿਹੜਾ ਹੈ ਇਸ ਦੇ ਨਾਲ ਖਤਰਾ ਬਣਿਆ ਹੋਇਆ ਹੈ ਤੇ ਆਏ ਦਿਨ ਹਾਦਸੇ ਹੁੰਦੇ ਨੇ। ਇਸ ਮੁੱਦੇ ਤੇ ਸਾਡੇ ਨਾਲ ਗੱਲਬਾਤ ਕਰਨ ਲਈ ਮੌਜੂਦ ਨੇ ਸਮਾਜ ਸੇਵਕ ਬਾਲਕ੍ਰਿਸ਼ਨ ਸ਼ਰਮਾ, ਜੋ ਕਿ ਹਰ ਮੁੱਦੇ ਤੇ ਜਿਹੜਾ ਹੈ ਬੇਬਾਕੀ ਨਾਲ ਗੱਲਬਾਤ ਕਰਦੇ ਨੇ। ਸੋ ਗੱਲਬਾਤ ਕਰਦੇ ਹਾਂ। ਸ਼ਰਮਾ ਜੀ, ਕੀ ਕਹੋਗੇ, ਜਿਹੜਾ ਹਾਦਸਾ ਪਿਛਲੇ ਦਿਨੀ ਵਾਪਰਿਆ, ਤਿੰਨ ਮੌਤਾਂ ਹੋ ਚੁੱਕੀਆਂ ਨੇ? ਅਸੀਂ ਕਈ ਵਾਰ ਬੀਆਰਟੀਐਸ ਪ੍ਰੋਜੈਕਟ ਬਾਰੇ ਗੱਲਬਾਤ ਕਰ ਚੁੱਕੇ ਹਾਂ ਤੇ ਹੁਣ ਮੌਤਾਂ ਹੋ ਵੀ ਚੁੱਕੀਆਂ ਨੇ, ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਦੇਖੋ, ਪਹਿਲਾਂ ਤਾਂ ਮੈਂ Fastway ਚੈਨਲ ਦਾ ਧੰਨਵਾਦ ਕਰਾਂਗਾ, ਜਿਨ੍ਹਾਂ ਨੇ ਹਮੇਸ਼ਾ ਹੀ ਸਰਕਾਰ ਨੂੰ ਸੁਚੇਤ ਕੀਤਾ ਹੈ ਔਰ ਜਿਹੜੀਆਂ ਵੀ ਜਨਹਿਤ ਨੂੰ ਆ ਰਹੀਆਂ ਮੁਸ਼ਕਲਾਂ ਦਾ ਵੇਰਵਾ ਜਿਹੜਾ ਹੈ ਉਹ ਸਰਕਾਰ ਤੱਕ ਪਹੁੰਚਾਇਆ। ਸੋ ਮੈਂ ਫੇਰ ਬੇਨਤੀ ਕਰਾਂਗਾ ਸਰਕਾਰ ਨੂੰ, ਆਹ ਕਿੱਡਾ ਵੱਡਾ ਹਾਦਸਾ ਹੋਇਆ ਜਿਹੜੀ ਕਿ ਤਿੰਨ ਜਿਹੜੇ ਮੌਤਾਂ ਹੋਈਆਂ ਨੇ ਬੱਸ ਦੇ ਉੱਤੇ ਬਹਿਣ ਨਾਲ। ਪਹਿਲੋਂ ਤੇ ਇਹਨਾਂ ਨੇ ਬੀਆਰਟੀਸੀ ਬੱਸ ਨੇ ਪਹਿਲੋਂ ਸੰਤਰੀ ਲਗਾਏ ਹੁੰਦੇ ਸੀ, ਜਿਹਦੇ ਨਾਲ ਜਿਹੜੀਆਂ ਵੱਡੀਆਂ ਬੱਸਾਂ ਜਿਹੜੀਆਂ ਰੋਡ ਤੇ ਨਹੀਂ ਸੀ ਲੰਘਣ ਦਿੰਦੇ। ਤੇ ਆਹ ਜਿਹੜੇ ਕੁਛ ਹਾਦਸੇ ਤੁਸੀਂ ਦੇਖਿਆ ਡੋਰ ਨਾਲ ਵੀ ਹੋਏ, ਡਾਕਟਰ ਸਾਹਿਬ ਵੀ ਇੱਕ ਮ੍ਰਿਤੂ ਦਾ ਕਾਰਨ ਬਣੇ। ਤੇ ਇਸ ਤਰ੍ਹਾਂ ਦੇ ਕਈ ਕਾਰਨ ਜਿਹੜੇ ਆ ਇਹ ਪੁਲ ਨਾਲ ਬਣਦੇ ਜਾ ਰਹੇ ਨੇ ਤੇ ਇਹਦੇ ਨਾਲ ਕਿੰਨੀਆਂ ਮੌਤਾਂ ਹੋ ਚੁੱਕੀਆਂ ਤੇ ਪ੍ਰਸ਼ਾਸਨ ਜਿਹੜਾ ਇਸ ਵੱਲ ਧਿਆਨ ਨਹੀਂ ਦੇ ਰਿਹਾ। ਸੋ ਪਰ ਪ੍ਰਸ਼ਾਸਨ ਦਾ ਧਿਆਨ ਦੇਣ ਵਾਸਤੇ ਸਾਡੇ ਚੈਨਲ ਦੇ ਰਾਹੀਂ ਇਹਨਾਂ ਨੂੰ ਸੁਚੇਤ ਕਰ ਰਹੇ ਨੇ ਔਰ ਜਿਹੜੇ ਵੀ ਸਮਾਜ ਲਈ, ਸ਼ਹਿਰ ਲਈ ਕੋਈ ਅੱਛਾ ਵਾਤਾਵਰਨ ਪੈਦਾ ਹੋ ਜਿਹਦੇ ਨਾਲ ਜਿਹੜੀਆਂ ਜਾਨੀਆਂ ਨੁਕਸਾਨਾਂ ਬਚ ਸਕਣ। ਸੋ ਅੱਜ ਫੇਰ ਅਸੀਂ ਬੀਆਰਟੀਸੀ ਬੱਸ ਦੇ ਸਾਹਮਣੇ ਖੜ੍ਹੇ ਹਾਂ ਕਿ ਇਹ ਜਿਹੜਾ ਮੁੱਦਾ ਬਹੁਤ ਹੀ ਗਰਮਾਇਆ ਹੋਇਆ ਹੈ, ਜਿਹਦੇ ਨਾਲ ਆਉਣ ਵਾਲੇ ਸਮੇਂ ਤੇ ਵੀ ਭਾਰੀ ਨੁਕਸਾਨ ਹੋ ਸਕਦਾ ਹੈ।
ਸੋ ਪ੍ਰਸ਼ਾਸਨ ਅੱਗੇ ਅਸੀਂ ਬੇਨਤੀ ਕਰਾਂਗੇ, ਇਹ ਜਿਹੜੇ ਛੱਜੇ ਤੁਸੀਂ ਵਧਾਏ ਨੇ, ਜੇ ਤੁਸੀਂ ਬੱਸਾਂ ਨਹੀਂ ਚਲਾਉਣੀਆਂ, ਜੇ ਲੋਕਾਂ ਨੂੰ ਬੇਰੁਜ਼ਗਾਰ ਕਰਨਾ ਹੈ ਜਾਂ ਆਉਣ ਵਾਲੀਆਂ ਜਿਹੜੀਆਂ ਸਹੂਲਤਾਂ ਵਾਸਤੇ ਜੋ ਕਰੋੜਾਂ ਰੁਪਏ ਅਸੀਂ ਅਰਬਾਂ ਰੁਪਏ ਖਰਚ ਕਰ ਚੁੱਕੇ ਹਾਂ, ਇਹਦਾ ਜੇ ਤੁਸੀਂ ਫਾਇਦਾ ਨਹੀਂ ਲੈਣਾ ਹੈ, ਤੇ ਇਹ ਜਿਹੜਾ ਜਿਹੜਾ ਤੁਸੀਂ ਮੈਟਰੋ ਸਟੇਸ਼ਨ ਦੇ ਬਾਹਰ ਜਿਹੜੇ ਛੱਜੇ ਲੱਗੇ ਆ, ਕਿਸੇ ਵੇਲੇ ਵੀ ਅਣਜਾਣੇ ਦੇ ਵਿੱਚ ਕੋਈ ਵੀ ਬੱਸ ਆ ਸਕਦੀ ਹੈ, ਕੋਈ ਵੱਡੀ ਗੱਡੀ ਆ ਸਕਦੀ ਹੈ, ਜਿਹਦੇ ਨਾਲ ਵੱਡਾ ਹਾਦਸਾ ਵਾਪਰ ਸਕਦਾ। ਸੋ ਅਸੀਂ ਪ੍ਰਸ਼ਾਸਨ ਅੱਗੇ ਬੇਨਤੀ ਕਰਾਂਗੇ, ਜਾਂ ਤੇ ਛੱਜੇ ਢਾਏ ਜਾਣ ਜਾਂ ਤੇ ਇਹਦੀ ਜਿੱਥੋਂ ਐਂਟਰੀ ਹੁੰਦੀ ਹੈ ਉੱਥੇ ਗੇਟ ਕੀਪਰ ਲਾਏ ਜਾਣ, ਸੜਕ ਦੀ ਰੋਡ ਦੀ ਭਵਿੱਖ ਵਾਸਤੇ, ਬੱਚਿਆਂ ਦੀ ਜਿਹੜੀ ਆਉਣ ਵਾਲੇ ਜਿਹੜੇ ਆਵਾਜਾਈ ਵਾਲੇ ਲੋਕ ਇਹ ਰਾਹਗੀਰ ਨੇ, ਇਹਨਾਂ ਨੂੰ ਕੋਈ ਦਿੱਕਤਾਂ ਨਾ ਆਉਣ, ਤਾਂ ਜੋ ਇਹ ਜਲਦ ਤੋਂ ਜਲਦ ਇਹ ਕੰਮ ਕਰਾਇਆ ਜਾਏ, ਇਹਨੂੰ ਤੋੜਿਆ ਜਾਏ ਜਾਂ ਬਣਾਇਆ ਜਾਵੇ।
ਸੋ ਤੁਸੀਂ ਦੇਖ ਸਕਦੇ ਹੋ ਕਿ ਬੱਸ ਲੰਘ ਰਹੀ ਹੈ ਤੇ ਕਿੰਨਾ ਕੁ ਫਰਕ ਹੈ। ਜੇਕਰ ਉੱਪਰ ਕੋਈ ਸਵਾਰੀ ਬੈਠੀ ਹੋਏਗੀ ਤਾਂ ਜ਼ਾਹਿਰ ਹੈ ਕਿ ਉਹਦੇ ਸੱਟ ਵੱਜੇਗੀ। ਸੋ ਬੱਸ ਡਰਾਈਵਰ ਵੀ ਜਿਹੜੇ ਨੇ ਉਹ ਵੀ ਲਾਲਚ ਕਰ ਜਾਂਦੇ ਨੇ ਸਵਾਰੀ ਦਾ, ਤੇ ਇੱਥੇ ਇਹੀ ਕਹਾਂਗੇ ਕਿ ਬੱਸ ਮਾਲਕਾਂ ਤੇ ਤੇ ਬੱਸ ਚਾਲਕਾਂ ਤੇ ਦੋਵਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ। ਤੇ ਪ੍ਰਸ਼ਾਸਨ ਨੂੰ ਇਹ ਵੀ ਕਹਾਂਗੇ ਕਿ ਜੇਕਰ ਇਹ ਖਤਮ ਹੋ ਚੁੱਕਾ ਹੈ ਪ੍ਰੋਜੈਕਟ ਤਾਂ ਕਿਰਪਾ ਕਰਕੇ ਇਸ ਨੂੰ ਜਿਹੜਾ ਉਹ ਸੜਕਾਂ ਤੋਂ ਰਿਮੂਵ ਕਰ ਦਿੱਤਾ ਜਾਵੇ ਜਿਹੜੇ ਕੋਰੀਡੋਰ ਨੇ। ਸੋ ਦੇਖ ਸਕਦੇ ਹੋ ਇੱਕ ਹੋਰ ਬੱਸ, ਦੇਖੋ ਕਿੰਨੀ ਲਾਪਰਵਾਹੀ ਦੇ ਨਾਲ ਜਾਂਦੇ ਨੇ ਤੇ ਲੋਕਾਂ ਦੀਆਂ ਜਿਹੜੀਆਂ ਜਾਨਾਂ ਨੇ ਉਹਨਾਂ ਨੂੰ ਖਤਰੇ ਦੇ ਵਿੱਚ ਪਾਉਂਦੇ ਨੇ। ਸੋ ਉਮੀਦ ਕਰਦੇ ਹਾਂ ਕਿ ਸੰਬੰਧਿਤ ਵਿਭਾਗ ਜਿਹੜਾ ਇਸ ਵੱਲ ਜ਼ਰੂਰ ਧਿਆਨ ਦੇਵੇਗਾ। ਸਹਿਯੋਗੀ ਰਾਕੇਸ਼ ਕੁਮਾਰ ਦੇ ਨਾਲ Vijay Kumar, Fastway news, Amritsar.